ਸਰ, ਅੱਜ ਨਵਾਂ ਗਉਂ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ, ਕੀ ਪ੍ਰੋਗਰਾਮ ਸੀ, ਕਿੰਨੇ ਕੁ ਲੋਕ ਸ਼ਾਮਲ ਹੋਏ?
ਅੱਜ ਨਵਾਂ ਗਉਂ ਪਿੰਡ, ਜਿਹੜਾ ਮੇਰੇ ਹਲਕੇ ਲਹਿਰੇ ਦਾ ਇੱਕ ਬਹੁਤ ਹੀ ਵੱਡਾ ਪਿੰਡ ਆ, ਉਸ ਪਿੰਡ ਦੇ ਸਰਪੰਚ ਹਰਭਜਨ ਸਿੰਘ ਤੇ ਉਹਨਾਂ ਦੇ ਨਾਲ 8 ਮੈਂਬਰ ਪੰਚਾਇਤ ਤੇ 9 ਇਹ ਹੋ ਗਏ ਤੇ ਕਰੀਬ 100 ਪਰਿਵਾਰ ਹੈ, ਉਹ ਅੱਜ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸੋ ਮੈਂ ਉਹਨਾਂ ਦਾ ਸਵਾਗਤ ਕਰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਤੇ ਇਸ ਦੇ ਨਾਲ ਹੀ ਪਿੰਡ ਬੰਗਾ, ਬੰਗਾ ਪਿੰਡ ਦੇ ਸਰਪੰਚ ਦਾਰਾ ਸਿੰਘ ਤੇ ਉਹਨਾਂ ਦੇ ਨਾਲ 7 ਜਿਹੜੇ ਮੈਂਬਰ ਪੰਚਾਇਤ ਨੇ, ਉਹ ਵੀ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਤੇ ਬੰਗਾ ਦੇ ਵਿੱਚੋਂ ਕਰੀਬ ਹੋਰ 20-25 ਪਰਿਵਾਰ ਸੀ ਜਿਹੜੇ, ਉਹ ਵੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸੋ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੀਤੇ ਕੰਮਾਂ ਤੋਂ ਖੁਸ਼ ਹੋ ਕੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜੋ ਸਰਕਾਰ ਚੱਲ ਰਹੀ ਹੈ ਤੇ ਇਸ ਸਰਕਾਰ ਨੇ ਜੋ ਇਤਿਹਾਸਕ ਕੰਮ ਕੀਤੇ ਨੇ, ਉਹਨਾਂ ਕੰਮਾਂ ਦੀ ਬਦੌਲਤ ਅੱਜ ਇਹ ਸਾਰੇ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਤੇ ਇਹਨਾਂ ਦੇ ਆਉਣ ਦੇ ਨਾਲ ਹਲਕੇ ਲਹਿਰੇ ਦੇ ਵਿੱਚ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਤੇ ਅਸੀਂ ਜਿਹੜੀ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਹਾਂ, ਹੋਰ ਤਕੜੇ ਹੋ ਕੇ ਅਸੀਂ ਲੋਕਾਂ ਦੀ ਸੇਵਾ ਕਰ ਸਕਾਂਗੇ। ਸੋ ਅੱਜ ਕਰੀਬ 4 ਪਿੰਡਾਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਘੱਗਰ ਦੀ ਮਾਰ ਦਾ ਬਹੁਤ ਵੱਡਾ ਡਰ ਮੰਡਰਾਨ ਲੱਗਿਆ ਸੀ, ਕਿਉਂਕਿ ਘੱਗਰ ਦਾ ਇਤਿਹਾਸ ਇਹ ਹੈ ਕਿ 748 49 ਤੇ 48 ਖਤਰੇ ਦਾ ਨਿਸ਼ਾਨ ਆ। 48 49 ਤੇ ਜਦ ਵੀ ਕਦੀ ਘੱਗਰ ਗਿਆ ਤਾਂ ਘੱਗਰ ਟੁੱਟ ਜਾਂਦਾ ਤੇ ਘੱਗਰ ਟੁੱਟ ਜਾਂਦਾ, ਬਹੁਤ ਵੱਡਾ ਨੁਕਸਾਨ ਹੁੰਦਾ। 2023 ਦੇ ਵਿੱਚ 42,000 ਏਕੜ ਫਸਲ ਜਿਹੜੀ ਮਰੀ ਸੀ ਤੇ ਹੁਣ ਵੀ ਹਾਲਾਤ ਉਸੇ ਤਰ੍ਹਾਂ ਦੇ ਬਣ ਗਏ ਸੀ। ਤੇ ਘੱਗਰ ਜਿਹੜਾ ਹੈ 750 ਫੁੱਟ 7 ਇੰਚ ਤੇ ਪਹੁੰਚ ਗਿਆ ਸੀ। ਪਰ ਭਗਵਾਨ ਦੀ ਕਿਰਪਾ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਤੇ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਦੇ ਸਦਕਾ ਘੱਗਰ ਦਾ ਲੇਵਲ 8 ਦਿਨ ਲਗਾਤਾਰ 750 ਫੁੱਟ ਤੇ 7 ਇੰਚ ਤੇ ਖੜ੍ਹਿਆ ਰਿਹਾ ਤੇ ਕੋਈ ਬਰੀਚ ਨਹੀਂ ਹੋਈ, ਕੋਈ ਨੁਕਸਾਨ ਨਹੀਂ ਹੋਇਆ। ਮੈਂ ਦੂਜੇ ਸ਼ਬਦਾਂ ਦੇ ਵਿੱਚ ਇਹ ਕਹਿ ਸਕਦਾ ਕਿ ਲੋਕਾਂ ਦੇ ਏਕੇ ਨੇ, ਲੋਕਾਂ ਦੇ ਸਾਥ ਨੇ ਤੇ ਸਰਕਾਰ ਦੁਆਰਾ ਹਰ ਚੀਜ਼ ਮੁਹੱਈਆ ਕਰਵਾਈ ਗਈ ਤੇ ਜੋ 2023 ਦੇ ਵਿੱਚ ਮਕਰੋੜ ਤੋਂ ਕੜੈਲ ਤੱਕ 18 ਕਿਲੋਮੀਟਰ ਦੇ ਏਰੀਏ ਦੇ ਵਿੱਚ ਘੱਗਰ ਦੇ ਦੋਵੇਂ ਪਾਸੇ 16-16 ਫੁੱਟ ਚੌੜਾ ਬੰਨ੍ਹ ਬੰਨ੍ਹਿਆ ਗਿਆ ਸੀ, ਉਸ ਦੇ ਸਦਕਾ ਅਸੀਂ ਇੱਕ ਬਹੁਤ ਵੱਡੇ ਸੰਕਟ ਤੋਂ ਟਲੇ ਹਾਂ ਤੇ ਪਾਣੀ ਬੰਨ੍ਹ ਕੇ ਖੜ੍ਹਾਤਾ ਲੋਕਾਂ ਨੇ, ਜਿਹੜਾ ਕਹਿੰਦੇ ਕਦੇ ਪਾਣੀ ਬੰਨ੍ਹਿਆ ਨਹੀਂ ਜਾਂਦਾ। ਸੋ ਉਸ ਖੁਸ਼ੀ ਦੇ ਵਿੱਚ ਵੈਸੇ ਤਾਂ ਪੰਜਾਬ ਬਹੁਤ ਡੁੱਬਿਆ ਹੈ, ਪਰ ਹਲਕੇ ਲਹਿਰੇ ਦੇ ਲੋਕਾਂ ਨੂੰ ਚਲੋ ਜਿਹੜਾ ਬਚ ਜਾਂਦਾ ਉਹਨੂੰ ਖੁਸ਼ੀ ਹੁੰਦੀ ਹੈ। ਸੋ ਲੋਕਾਂ ਨੇ ਚਾਰ ਪਿੰਡਾਂ ਦੇ ਵਿੱਚ ਅੱਜ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਦੇ ਲਈ ਪਾਠ ਰਖਾਏ ਹੋਏ ਸੀ, ਜਿਨ੍ਹਾਂ 'ਚ ਕੁਦਨੀ ਪਿੰਡ, ਸੁਰਜਨ ਭੈਣੀ, ਭੁੰਦੜ ਭੈਣੀ ਤੇ ਡੂੜੀਆਂ। ਉਹਨਾਂ ਪਿੰਡਾਂ ਦੇ ਵਿੱਚ ਵੀ ਮੈਂ ਉੱਥੇ ਸ਼ਾਮਲ ਹੋਇਆ ਸੀ ਤੇ ਲੋਕਾਂ ਨੇ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਤੇ ਤਸੱਲੀ ਪ੍ਰਗਟਾਈ ਕਿ ਜਿਹਦੇ ਕਰਕੇ ਅਸੀਂ ਬਚੇ ਹਾਂ, ਨਹੀਂ ਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਸੋ ਉਹ ਲੋਕਾਂ ਦੀ ਖੁਸ਼ੀ ਹੈ ਜਿਹੜੀ ਸਾਰੇ ਪਿੰਡਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਠ ਹੋਣੇ ਨੇ, ਹੋਰ ਲੋਕਾਂ ਨੇ ਪ੍ਰੋਗਰਾਮ ਉੱਥੇ ਕਰਨੇ ਨੇ। ਸੋ ਇਹ ਸਾਰੇ ਪਿੰਡਾਂ ਦਾ ਅੱਜ ਦਾ ਵੇਰਵਾ ਸੀ।